ਉੱਥੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman ਅਰੋੜਾ ਦਾ ਬਾਦਲ ਨੂੰ ਕਰਾਰਾ ਜਵਾਬ ਆਇਆ। ਉਹਨਾਂ ਨੇ ਕਿਹਾ ਹੈ ਕਿ ਰੋਕਣ ਦੇ ਲਈ ਹਜ਼ਾਰਾਂ ਸਮਰਥਕ ਬਚੇ ਕਿੱਥੇ ਨੇ? Aman ਅਰੋੜਾ ਨੇ ਕਿਹਾ, ਅਕਾਲੀ ਦਲ ਹੁਣ ਇੱਕ ਖਾਲੀ ਦਲ ਬਣ ਗਿਆ ਹੈ। ਅਕਾਲੀ ਸਰਕਾਰ 'ਚ ਫੈਲਾਏ ਨਸ਼ਿਆਂ ਕਾਰਨ ਬਰਬਾਦ ਪੰਜਾਬ ਨੂੰ ਕੀਤਾ ਗਿਆ। ਪੰਜਾਬ ਨੂੰ ਬਰਬਾਦ ਕਰਨ ਵਾਲਿਆਂ ਤੇ ਕਾਰਵਾਈ ਕੀਤੀ ਜਾਏਗੀ। ਕਿਸੇ ਨੂੰ ਵੀ ਸ਼ਾਂਤੀ ਤੇ ਵਿਵਸਥਾ ਨੂੰ ਭੰਗ ਕਰਨ ਦੀ ਖੁੱਲ੍ਹ ਨਹੀਂ ਦਿੱਤੀ ਜਾਏਗੀ। ਪੰਥ ਦੇ ਲਈ ਲੜਨ ਵਾਲਾ ਦਲ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਦੱਸ ਦਈਏ ਕਿ ਹੁਣ ਤੋਂ ਕੁਝ ਹੀ ਸਮਾਂ ਪਹਿਲੇ ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਡਿਟੇਨ ਕਰਨ ਦੀਆਂ ਖਬਰਾਂ ਆ ਰਹੀਆਂ ਨੇ ਤੇ ਉਸੇ ਦੇ ਮੱਦੇਨਜ਼ਰ Aman ਅਰੋੜਾ ਦਾ ਇਹ ਬਿਆਨ ਆਇਆ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸਮਰਥਕਾਂ ਦੀ ਗੱਲ ਸੁਖਬੀਰ ਬਾਦਲ ਕਰਦੇ ਨੇ, ਉਹ ਸਮਰਥਕ ਹੁਣ ਕਿੱਥੇ ਬਚੇ ਨੇ? ਅਕਾਲੀ ਦਲ ਖਾਲੀ ਦਲ ਬਣ ਗਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਸਮੁੱਚੇ ਪੰਜਾਬ ਨੂੰ ਇਹ ਦੁਹਾਈ ਪਾ ਰਹੇ ਨੇ ਕਿ ਅਕਾਲੀ ਦਲ ਦੇ ਹਜ਼ਾਰਾਂ ਵਰਕਰਾਂ ਨੂੰ ਬਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਉੱਪਰ ਪਹੁੰਚਣ ਤੇ ਰੋਕਿਆ ਜਾ ਰਿਹਾ ਹੈ। ਮੈਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਸਰ ਸੁਖਬੀਰ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੋਲੇ ਸਮੁੱਚੇ ਪੰਜਾਬ ਦੇ ਵਿੱਚ ਹਜ਼ਾਰਾਂ ਵਰਕਰ ਹੈ ਇਸ ਸਮੇਂ? ਜਿਹੋ ਜਿਹਾ ਕਾਰਜਕਾਲ ਪਿਛਲੇ 10 ਸਾਲ ਤੁਹਾਡਾ ਰਿਹਾ, ਉਹਨਾਂ ਸਮਿਆਂ ਦੇ ਕਾਰਨਾਮਿਆਂ ਨੇ ਅੱਜ ਅਕਾਲੀ ਦਲ ਨੂੰ ਖਾਲੀ ਦਲ ਬਣਾ ਕੇ ਰੱਖ ਦਿੱਤਾ, ਨੰਬਰ 1। ਨੰਬਰ 2, ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਮੈਂ ਪੰਜਾਬ ਸਰਕਾਰ ਵੱਲੋਂ ਕਿ ਜੋ ਵੀ ਵਿਅਕਤੀ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨ ਤੋਂ ਰੋਕੇਗਾ ਤੇ ਉਹਨੂੰ ਸਖਤੀ ਦੇ ਨਾਲ ਨਜਿੱਠਿਆ ਜਾਏਗਾ। ਪੰਜਾਬ ਅੱਜ ਇਨਸਾਫ ਮੰਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਦੇ ਅਕਾਲੀ ਦਲ ਭਾਜਪਾ ਦੇ